ਜਦੋਂ ਰੀਆਰਗੇਨਾਈਜੇਸ਼ਨ ਬਿੱਲ ਪੇਸ਼ ਹੋਇਆ ਉੱਨੀ ਸੌ ਛਿਆਸਠ ਦੇ ਵਿੱਚ, ਦੋ ਮੈਂਬਰ ਪਾਰਲੀਮੈਂਟ ਸੀ ਸਿੱਖਾਂ ਦੇ, ਇੱਕ ਸਰਦਾਰ ਕਪੂਰ ਸਿੰਘ ਆਈਸੀਐਸ, ਇੱਕ ਸੀਗਾ ਮ- ਉਹਦਾ ਕਿੱਕਰ ਸਿੰਘ, ਜਿਹੜਾ ਸੰਤ ਫਤਿਹ ਸਿੰਘ ਦਾ ਡਰਾਈਵਰ ਸੀ। ਮੈਂ ਬੜਾ ਦੁੱਖ ਨਾਲ ਕਹਿਣਾ ਚਾਹੁੰਦਾ, ਬੜੀ ਮੈਨੂੰ ਮੈਂਟਲੀ ਸਾਈਕੋਲੋਜੀਕਲੀ ਤਕਲੀਫ ਹੁੰਦੀ ਹੈ। ਮੈਂ ਜਦੋਂ ਆਪਣੀ ਕਿਤਾਬ ਵੀ ਲਿਖੀ, ਮੈਂ ਲਿਖ ਲਿਆ ਉਹਦੇ ਵਿੱਚ ਸਰਦਾਰ ਕਪੂਰ ਸਿੰਘ ਦਾ ਰੋਲ ਮੈਂ ਲਿਖ ਲਿਆ ਉਸ ਦੇ ਵਿੱਚ, ਪਰ ਸਰਦਾਰ ਕਪੂਰ ਸਿੰਘ ਦਾ ਨਾਮ ਬਹੁਤ ਵੱਡਾ ਸਿੱਖਿਆ ਸਿੱਖਾਂ ਦੇ ਵਿੱਚ, ਉਹਨਾਂ ਦਾ ਬੜਾ ਸਤਿਕਾਰ ਆ, ਉਹਨਾਂ ਦਾ ਬੜਾ ਮਾਣ ਹੈ। ਇਸ ਗੱਲ ਦੇ ਨਾਲ ਬੜਾ ਸੈਟਬੈਕ ਲੱਗੂਗਾ ਲੱਗੂਗਾ। ਹੁਣ ਦੇਖੋ, ਰੀਆਰਗੇਨਾਈਜੇਸ਼ਨ ਬਿੱਲ ਪੇਸ਼ ਹੋਇਆ ਉੱਨੀ ਸੌ ਛਿਆਹਠ ਦੇ ਵਿੱਚ, ਸਰਦਾਰ ਕਪੂਰ ਸਿੰਘ ਦੀ ਸਪੀਚ ਸਿੱਖਾਂ ਨੇ ਲੱਖਾਂ ਵਿੱਚ ਵੰਡੀ, ਲੱਖਾਂ ਵਿੱਚ ਵੰਡੀ, ਛਪਵਾ ਛਪਵਾ ਕੇ। ਬੜੀ ਰਿਮਾਰਕੇਬਲ ਸਪੀਚ। ਮੈਂ ਜਦੋਂ ਸਾਰੀ ਚੀਜ਼ ਨੂੰ ਐਗਜ਼ਾਮਿਨ ਕੀਤਾ, ਮੈਂ ਕਿਹਾ it is an act of stupidity. ਜਿਹੜਾ ਹਿੰਦੂ ਆ, ਜਿਸ ਨੇ ਰੀਆਰਗੇਨਾਈਜੇਸ਼ਨ ਬਿੱਲ ਡਰਾਫਟ ਕੀਤਾ, they might be laughing in their heart of hearts, how stupid the Sikhs are, how stupid the Sikhs are. ਕੀ ਹੈ ਜੀ ਉਹ? Ill-gotten child delivered by an incompetent midwife. Ill-gotten child ਕੀ ਹੈ ਇਹ? ਰੀਆਰਗੇਨਾਈਜੇਸ਼ਨ ਐਕਟ ਕੀ ਆ, ਜੋ ਐਕਟ ਬਣਨ ਜਾ ਰਿਹਾ? Ill-gotten child delivered by an incompetent midwife. ਕਿਉਂ ਜੀ, ਤੁਸੀਂ ਵੀ ਵੰਡੀ ਆ ਨਾ, ਲੱਖਾਂ ਚ ਵੰਡੀ ਹੈ। ਕੀ ਮਤਲਬ ਆ ਜੀ ਇਹਦਾ? ਜੱਜ ਸਾਹਿਬ, ਕੀ ਮਤਲਬ ਹੈ? ਇਹ ਸਿਰਫ ਅੰਗਰੇਜ਼ੀ ਹੈ, ਨਥਿੰਗ ਐਲਸ। ਉਹਨਾਂ ਨੇ, ਸਰਦਾਰ ਕਪੂਰ ਸਿੰਘ ਜੀ ਨੇ ਕਦੇ ਇੰਡੀਅਨ ਕਨਸਟੀਟਿਊਸ਼ਨ ਖੋਲ ਕੇ ਦੇਖਿਆ ਹੀ ਨਹੀਂ ਸੀ। ਗੱਲ ਕਨਸਟੀਟਿਊਸ਼ਨ ਤੇ ਹੋ ਰਹੀ ਹੈ, ਰੀਆਰਗੇਨਾਈਜੇਸ਼ਨ ਐਕਟ ਬਣ ਰਿਹਾ। ਇਹ ਜਿਹੜਾ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਆ, ਉਸ ਦੇ ਵਿੱਚ ਜਿਹੜੀ ਪਾਣੀ ਦੀ ਪੋਜੀਸ਼ਨ ਆ, ਦਰਿਆਵਾਂ ਦੇ ਪਾਣੀਆਂ ਦੀ ਸਿਚੁਏਸ਼ਨ, ਉਹ ਕਿਹਦੀ ਆ? ਇਹ ਗੱਲ ਕਿਤੇ ਨਹੀਂ ਸਰਦਾਰ ਕਪੂਰ ਸਿੰਘ ਨੂੰ ਪਤਾ ਲੱਗੀ ਔਰ ਉਹਨਾਂ ਨੇ ਆ ਇਸ ਕਿਸਮ ਦੀ ਸਪੀਚ ਝਾੜ ਦਿੱਤੀ। ਔਰ ਭੋਲੇ ਭਾਲੇ, ਮੈਂ ਪੰਜਾਬ ਯੂਨੀਵਰਸਿਟੀ ਚ ਪੜਾਉਂਦਾ ਰਿਹਾ, ਉੱਥੋਂ ਹੀ ਰਿਟਾਇਰ ਹੋਇਆ ਮੈਂ। ਉੱਥੇ ਨੜਿੰਨਵੇਂ ਪਰਸੈਂਟ ਮਤਲਬ ਪੰਡਤ ਹਿੰਦੂ ਹੀ ਆ, ਬੜੇ ਲਾਇਕ ਆ, ਬੜੇ ਸੂਝਵਾਨ ਆ। ਉਹ ਮੈਨੂੰ ਮਖੌਲ ਕਰਿਆ ਕਰਦੇ ਸੀ ਕਿ ਜਿਸ ਆਦਮੀ ਨੂੰ ਤੁਸੀਂ ਆਪਣਾ ਸਭ ਤੋਂ ਵੱਡਾ ਇੰਟੈਲੈਕਚੁਅਲ ਸਮਝਦੇ ਹੋ, ਸਰਦਾਰ ਕਪੂਰ ਸਿੰਘ ਨੂੰ, ਆਹ ਉਹਦੀ ਕਰਤੂਤ ਆ, ਆਹ ਉਹਦੀ ਆਹ ਉਹਦਾ ਇੰਟੈਲੈਕਚੁਅਲ ਲੈਵਲ ਹੈ। ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਆਰਟੀਕਲ ਸਤਾਰਾਂ ਦੇ ਵਿੱਚ ਜਿਹੜਾ ਦਰਿਆਈ ਪਾਣੀਆਂ ਦਾ ਰਾਈਟ ਆ, ਉਹ ਲੈਜੀਟੀਮੇਟਲੀ ਸਟੇਟ ਦਾ ਆ। ਬੈਠੇ ਆ ਦੱਸੋ, ਇਹ ਗੱਲ ਕਿਤੇ ਕਹੀ ਨਹੀਂ ਗਈ।
ਜੇ ਉਸ ਵੇਲੇ ਕੋਈ ਸਮਝਦਾਰ ਆਦਮੀ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਨੂੰ ਜਾਂ ਦੁਨੀਆ ਦੇ ਪਾਣੀਆਂ ਦੇ ਸਟੇਟਸ ਦੀ ਸਿਚੁਏਸ਼ਨ ਨੂੰ ਸਮਝਦਾ ਹੁੰਦਾ, ਆ ਸਾਡੇ ਗਲ 'ਚ ਸੱਪ ਨਹੀਂ ਸੀ ਪੈਣਾ। ਅਠੱਤਰ ਉਨਾਸੀ ਦੀ ਗੱਲ ਅੱਸੀ ਦੀ ਛੱਡ ਗਏ। ਅੱਸੀ ਦੀ ਬਹੁਤ ਇੰਪੋਰਟੈਂਟ ਗੱਲ ਹੈ ਬਰਾੜ ਸਾਹਿਬ, ਕੰਟਰੋਲ ਆਫ ਹੈਡਵਰਕਸ ਅੱਸੀ ਦਾ ਤੁਸੀਂ ਛੱਡ ਗਏ। ਤੋ ਮੇਰਾ ਮਤਲਬ ਕਹਿਣ ਦਾ ਇਹ ਆ, ਅਠੱਤਰ, ਉਨਾਸੀ, ਅੱਸੀ ਤਿੰਨ ਕਲੌਜ਼ਸ ਆ ਆਰਟੀਕਲ ਦੀਆਂ, ਤਿੰਨੇ ਕਲੌਜ਼ਸ ਟੋਟਲੀ ਸਟੇਟ ਦੇ ਰਾਈਟ ਨੂੰ ਖਤਮ ਕਰਦੀਆਂ। ਪੰਜਾਬ ਸਟੇਟ ਆ, ਫੁੱਲ ਫਲੈਜਡ ਸਟੇਟ ਨਹੀਂ, it is a sub state. ਤੁਹਾਡੇ ਕੋਲ ਪਾਣੀਆਂ ਦਾ ਅਧਿਕਾਰ ਨਹੀਂ, ਤੁਸੀਂ ਲੜਾਈ ਉੱਨੀ ਸੌ ਛਿਆਹਠ ਵਿੱਚ ਹਾਰ ਚੁੱਕੇ ਹੋ। ਹੁਣੇ ਗੱਲ ਕਰਕੇ ਗਏ ਬਰਾੜ ਸਾਹਿਬ ਵੀ ਅਸੀਂ ਉਹਨਾਂ ਤੋਂ ਲੈ ਲਈਏ ਜੀ ਅਧਿਕਾਰ ਹਾਈਡਲ ਵਰਕਸ ਦਾ। ਉਹ ਅੱਸੀ ਚ ਤੁਸੀਂ ਕਹਿ ਚੁੱਕੇ ਹੋ that the control of headworks is not under the constitution of the state of Punjab. ਉਹ ਤੁਸੀਂ ਸਰੈਂਡਰ ਕਰ ਚੁੱਕੇ ਹੋ ਸੈਂਟਰ ਨੂੰ। ਆ ਹੁਣ ਵੀ ਭਗਵੰਤ ਮਾਨ ਕਮਲਿਆਂ ਵਾਂਗੂ ਕਦੇ ਇੱਧਰ ਨੂੰ ਭੱਜ ਗਿਆ, ਕਦੇ ਉੱਧਰ ਨੂੰ ਭੱਜ ਗਿਆ। ਉਹ ਤੁਸੀਂ ਆਲਰੇਡੀ ਦੇ ਚੁੱਕੇ ਹੋ ਆਪਣਾ ਅਧਿਕਾਰ, ਤੁਹਾਡਾ ਆਪਣਾ ਰਾਈਟ ਤੁਸੀਂ ਸਰੈਂਡਰ ਕਰ ਚੁੱਕੇ ਹੋ। ਹੁਣ ਮੈਂ ਇੱਕ ਹੋਰ ਦੁਖਦਾਈ ਗੱਲ ਕਰਦਾ, ਬੜਾ ਤੁਹਾਨੂੰ ਤਕਲੀਫ ਹੋ ਹੋਈ ਹੈ ਨਾ ਥੋੜੀ ਤਕਲੀਫ ਇਸ ਗੱਲ ਦੀ। ਦੂਸਰੀ ਆ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ। ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਦੇ ਵਿੱਚ ਜਿਹੜਾ ਪਾਣੀਆਂ ਦਾ ਇਸ਼ੂ ਆ ਨਾ, ਪੜ੍ਹ ਕੇ ਦੇਖੋ, ਉਹ ਸ਼ੇਅਰਿੰਗ ਦੀ ਗੱਲ ਕਰਦਾ Kapoor Singh. It's not a question of sharing, it is a constitutional right of the state of Punjab. ਉਹਦੇ ਤੇ ਤੁਸੀਂ ਆਪ ਹੀ ਕਹਿ ਰਹੇ ਹੋ, ਤੁਸੀਂ ਆਪ ਹੀ ਕਮਲ ਘੋਟ ਰਹੇ ਹੋ। It's not a question of sharing. ਜੇ ਸ਼ੇਅਰਿੰਗ ਹੈ ਤਾਂ ਕਿਉਂ ਚੀਕਾਂ ਮਾਰਦੇ ਹੋ? ਸ਼ੇਅਰਿੰਗ ਤਾਂ ਕਰਤੀ ਉਹਨਾਂ ਨੇ, ਡਿਸਟ੍ਰੀਬਿਊਸ਼ਨ ਤਾਂ ਕਰਤੀ ਉਹਨਾਂ ਨੇ। ਸੋ ਮੈਂ ਇਸੇ ਕਰਕੇ ਇਹ ਗੱਲ ਆਪਣੀ ਜ਼ਿੰਦਗੀ ਵਿੱਚ ਨਾਲ ਲਿਜਾਣਾ ਚਾਹੁੰਦਾ ਸੀ। ਅੱਜ ਤੁਸੀਂ, ਮੈਂ ਤੁਹਾਡਾ ਮਤਲਬ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਮਨ ਤੋਂ ਇੱਕ ਬਹੁਤ ਵੱਡਾ ਬੋਝ ਲਹਿ ਗਿਆ, ਖਾਸ ਤੌਰ ਤੇ ਉਸ ਆਡੀਅੰਸ ਨੂੰ ਜਿਹੜੀ ਬੜੀ ਕੰਸਰਨਡ ਆ, ਜਿਹੜੀ ਬੜੀ ਇਨਵੋਲਵਡ ਆ, ਜਿਹੜੀ ਬੜੀ ਸੀਰੀਅਸਲੀ ਇਹ ਪੰਜਾਬ ਦੇ ਔਰ ਖਾਸ ਤੌਰ ਤੇ ਸਿੱਖਾਂ ਦੇ ਹੱਕ ਦੇ ਵਿੱਚ ਖੜਨਾ ਚਾਹੁੰਦੀ। ਤੁਸੀਂ ਆਪਣੇ ਹੱਕ, ਹੁਣ ਮੈਂ ਅੱਗੇ ਗੱਲ ਕਿਸ ਤਰੀਕੇ ਨਾਲ ਤੁਹਾਡੇ ਆਪਣੇ ਬੰਦਿਆਂ ਨੇ, ਮੈਂ ਅੱਗੇ ਲੈ ਕੇ ਆਉਂਗਾ। ਅਸੀਂ ਆਪ ਕਸੂਰਵਾਰ ਹਾਂ ਬਾਈ ਐਂਡ ਲਾਰਜ। ਮੈਂ ਤੁਹਾਨੂੰ ਅੱਗੇ ਹੁਣ ਤੱਕ ਵੀ ਗੱਲ ਲੈ ਕੇ ਆਉਂਗਾ ਕਿਸ ਤਰੀਕੇ। ਮੈਨੂੰ ਬੜਾ ਦੁੱਖ ਹੁੰਦਾ, ਬੜੀ ਤਕਲੀਫ ਹੁੰਦੀ ਕਿ ਆਹ ਸਾਡੇ ਲੀਡਰ ਆ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ, ਅਨੰਦਪੁਰ ਸਾਹਿਬ ਰੈਜ਼ੋਲੂਸ਼ਨ, ਉਹ ਉਹਦਾ ਪਾਣੀਆਂ ਦੇ ਇਸ਼ੂ ਤੇ ਪੜ੍ਹ ਕੇ ਤਾਂ ਦੇਖ ਲਓ ਕਲੌਜ਼ ਕੀ ਕਹਿ ਰਿਹਾ। ਉਹ ਸ਼ੇਅਰਿੰਗ ਦੀ ਗੱਲ ਕਰ, ਸ਼ੇਅਰਿੰਗ ਹੋ ਗਈ, ਫਿਰ ਕਿਉਂ ਚੀਕਾਂ ਮਾਰਦੇ ਹੋ?
ਸ਼ੇਅਰਿੰਗ ਦਾ ਕੁਐਸਚਨ ਨਹੀਂ ਹੈ, ਇੰਡੀਅਨ ਕਨਸਟੀਟਿਊਸ਼ਨ ਦੀ ਐਪਲੀਕੇਸ਼ਨ ਦਾ ਕੁਐਸਚਨ ਹੈ। ਸਮਝ ਗਏ ਨਾ ਮੇਰੀ ਗੱਲ? ਹੁਣ ਅੱਗੇ ਚੱਲੋ। ਅੱਗੇ ਜਾ ਕੇ ਇਸੇ ਤਰੀਕੇ ਦੇ ਨਾਲ ਜਿਹੜਾ ਹੁਣ ਮੈਂ ਤੁਹਾਨੂੰ ਕਲੌਜ਼ ਅੱਸੀ ਵੀ ਦੱਸਤੀ ਨਾ, ਮਸਲਾ ਗਿਆ ਸੁਪਰੀਮ ਕੋਰਟ ਦੇ ਕੋਲ। ਮੁਰਾਰਜੀ ਦੇਸਾਈ ਪ੍ਰਾਈਮ ਮਿਨਿਸਟਰ ਸੀ ਹਿੰਦੁਸਤਾਨ ਦਾ। ਉਹ ਅੰਗਰੇਜ਼ਾਂ ਵੇਲੇ ਮੈਜਿਸਟ੍ਰੇਟ ਰਿਹਾ ਸੀ, ਉਹਨੂੰ ਥੋੜੀ ਬਹੁਤੀ ਮਤਲਬ ਲਾਅ ਦੀ ਸੈਂਸ ਸੀ, ਉਹਨੂੰ ਥੋੜੀ ਬਹੁਤੀ ਅੰਡਰਸਟੈਂਡਿੰਗ ਸੀ, ਕਮਿਟਮੈਂਟ ਸੀ ਵੀ ਥੋੜਾ ਕਾਨੂੰਨ ਐਪਲੀਕੇਬਲ ਹੋਣਾ ਚਾਹੀਦਾ ਇੰਡੀਅਨ ਕਨਸਟੀਟਿਊਸ਼ਨ। ਜਦੋਂ ਇੰਡੀਅਨ ਕਨਸਟੀਟਿਊਸ਼ਨ ਬਣਿਆ, ਉਸ ਵੇਲੇ ਜਿਹੜੇ ਫਾਊਂਡਰ ਫਾਦਰ ਸੀ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਸੀ ਵੀ ਪਾਣੀਆਂ ਦੇ, ਦਰਿਆਈ ਪਾਣੀਆਂ ਦੇ ਉੱਤੇ ਝਗੜੇ ਹੋਣਗੇ। ਓਰੀਜਨਲ ਇੰਡੀਅਨ ਕਨਸਟੀਟਿਊਸ਼ਨ 'ਚ ਕਿਸੇ ਜਗ੍ਹਾ ਪਾਣੀਆਂ ਦੀ ਡਿਸਟ੍ਰੀਬਿਊਸ਼ਨ ਦਾ ਇੱਕ ਲਫ਼ਜ਼ ਨਹੀਂ। ਉਹ ਬਾਅਦ ਚ ਆਇਆ ਜਦੋਂ ਸਟੇਟਾਂ ਰੀਆਰਗੇਨਾਈਜ਼ ਹੋਈਆਂ ਉੱਨੀ ਸੌ ਚੁਰੰਜਾ ਦੇ ਵਿੱਚ। ਉੱਨੀ ਸੌ ਚੁਰੰਜਾ ਚ ਸਟੇਟਾਂ ਰੀਆਰਗੇਨਾਈਜ਼ ਹੋਈਆਂ, ਫਿਰ ਮਸਲੇ ਉੱਠ ਖੜੇ। ਕੁਝ ਜਿਹੜੀਆਂ ਸੀਗੀਆਂ ਪਾਣੀਆਂ ਦੇ, ਦਰਿਆਈ ਪਾਣੀਆਂ ਦੇ ਪਿਛਲੇ ਪਾਸੇ ਚਲੀਆਂ ਗਈਆਂ, ਕੁਝ ਅਗਲੇ ਪਾਸੇ ਚਲੀਆਂ ਗਈਆਂ। ਤਾਂ ਉਸ ਦੇ ਵਿੱਚ ਜਿਹੜੇ ਅੱਪਰ ਰਿਪੇਰੀਅਨ ਸਟੇਟਾਂ ਸੀਗੀਆਂ, ਉਹਨਾਂ ਨੇ ਪਾਣੀ ਰੋਕਣਾ ਸ਼ੁਰੂ ਕਰਤਾ। ਜਿਹੜੀਆਂ ਲੋਅਰ ਰਿਪੇਰੀਅਨ ਸਟੇਟਾਂ ਨੂੰ, ਉਹਨਾਂ ਨੂੰ ਪਾਣੀ ਦੇਣਾ ਉਹਨਾਂ ਨੇ ਬੰਦ ਕਰਤਾ। ਰੌਲਾ ਪਿਆ। ਤਾਂ ਉਸ ਵੇਲੇ ਐਕਟ ਬਣਾਇਆ tribunal, Inter State Water Disputes Tribunal Act of nineteen fifty-six, Inter State Water Disputes Tribunal Act of nineteen fifty-six, fifty-six ਦੇ ਵਿੱਚ ਰੱਖਿਆ ਵੀ ਇੰਟਰ ਸਟੇਟ ਦੀ ਜਿਹੜੀ ਪਾਣੀਆਂ ਦੀ ਡਿਸਟ੍ਰੀਬਿਊਸ਼ਨ ਹੋਊਗੀ, ਉਸ ਦੇ ਉੱਤੇ ਟ੍ਰਿਬਿਊਨਲ ਦੇ ਅੱਗੇ ਜਾ ਕੇ ਤੁਹਾਨੂੰ ਫੈਸਲਾ ਲੈਣਾ ਪਊਗਾ। ਜਿਹੜਾ ਓਰੀਜਨਲ ਕਨਸਟੀਟਿਊਸ਼ਨ ਆ, ਉਸ ਦੇ ਵਿੱਚ ਕੋਈ ਇਸ ਚੀਜ਼ ਦਾ ਰੈਫਰੈਂਸ ਨਹੀਂ। ਹੁਣ ਦੇਖੋ, ਬੜੀ ਬਦਕਿਸਮਤੀ, ਆਪਣੇ ਆਪ ਤੇ ਫਟਕਾਰ ਮਾਰਦੇ। ਆ ਨਰਦਰਨ ਸਟੇਟਸ ਦੀ ਮੀਟਿੰਗ ਹੋਈ ਜੈਪੁਰ ਦੇ ਵਿੱਚ, ਦੋ ਸਾਲ ਹੋ ਗਏ ਮੇਰਾ ਖਿਆਲ। ਸਾਰੇ ਨਰਦਰਨ ਸਟੇਟਸ ਦੇ ਚੀਫ ਮਿਨਿਸਟਰ ਉੱਥੇ ਪਹੁੰਚੇ। ਸਾਡੇ ਦੋ ਚੀਫ ਮਿਨਿਸਟਰ ਤਾਂ ਗਿਆ ਨਹੀਂ, ਇਹਨਾਂ ਦੋ ਆਪਣੇ ਨੁਮਾਇੰਦੇ ਭੇਜਤੇ। ਇੱਕ ਤਾਂ ਉਹ ਜਿਹੜਾ ਕੀ ਉਹਦਾ ਨਾਮ ਹੈਗਾ, ਜਿਹੜਾ ਕੀ ਉਹਦਾ ਨਾਮ, ਹਰਪਾਲ ਸਿੰਘ, ਇੱਕੋ ਬੈਂਸ। ਉੱਥੇ ਜਾ ਕੇ ਪਤਾ ਕੀ ਕਹਿੰਦੇ? ਦੇਖੋ ਨਲਾਇਕੀ, ਦੇਖੋ ਬਦਕਿਸਮਤੀ ਪੰਜਾਬ ਦੀ। ਔਰ ਦੋਨੇ ਲਾ ਗ੍ਰੈਜੂਏਟ, ਦੋਨੇ ਲਾ ਗ੍ਰੈਜੂਏਟ ਕਹਿ ਰਹੇ ਆ ਜੀ ਸਾਡਾ ਸਾਰਾ ਇਸ਼ੂ ਪਾਣੀਆਂ ਦਾ ਟ੍ਰਿਬਿਊਨਲ ਨੂੰ ਦੇ ਦਿਓ। ਉਹਨਾਂ ਨੂੰ ਇਹੀ ਨਹੀਂ ਪਤਾ ਵੀ ਡੈਫੀਨੇਸ਼ਨ ਹੈ ਜਿਹੜੀ ਟ੍ਰਿਬਿਊਨਲ ਦੀ, inter state water disputes, inter state. ਸਾਡੇ ਦਰਿਆ ਇੰਟਰ ਸਟੇਟ ਨਹੀਂ ਹੈ, ਸਾਡੇ ਸਿੰਗਲ ਸਟੇਟ ਹੈ। ਪੰਜਾਬ ਦੇ ਵਿੱਚ ਓਰੀਜਨ ਹੁੰਦੇ ਆ, ਜਾ ਕੇ ਪਾਕਿਸਤਾਨ ਚਲੇ ਜਾਂਦੇ ਆ। ਸਾਡੇ ਨੁਮਾਇੰਦੇ, ਮੈਂ ਇਹੀ ਤਾਂ ਕਹਿ ਰਿਹਾ, ਕੌਣ ਕਸੂਰਵਾਰ ਹੈ? ਕਸੂਰਵਾਰ ਤੁਹਾਡੇ ਆਪਣੇ ਬੰਦੇ ਆ। ਅਸੀਂ ਆਪ ਕਸੂਰਵਾਰ ਹਾਂ, ਅਸੀਂ ਆਪ ਜ਼ਿੰਮੇਵਾਰ ਹਾਂ ਆਪਣੀਆਂ ਗਲਤੀਆਂ ਲਈ, ਆਪਣੀਆਂ ਬੇਵਕੂਫੀਆਂ ਲਈ, ਆਪਣੀਆਂ ਨਲਾਇਕੀਆਂ ਦੇ ਲਈ।
ਕੱਢ ਕੇ ਦੇਖ ਲਓ। ਮੈਂ ਕਹਿੰਦਾ ਇੱਕ ਇੱਕ ਚੀਜ਼ ਤੁਸੀਂ ਐਗਜ਼ਾਮਿਨ ਕਰੋ, ਤੁਸੀਂ ਰੋਵੋਗੇ। ਹੁਣ ਇਸੇ ਤਰੀਕੇ ਦੇ ਨਾਲ ਪਾਣੀ ਦਾ ਜਿਹੜਾ ਡਿਸਪਿਊਟ ਇਹਨਾਂ ਨੇ ਦੱਸਿਆ ਨਾ, ਦਰਬਾਰਾ ਸਿੰਘ ਕੋਲ ਗਿਆ। ਦਰਬਾਰਾ ਸਿੰਘ ਦੇ ਉੱਤੇ ਪ੍ਰੈਸ਼ਰ ਪਾਇਆ ਇੰਦਰਾ ਗਾਂਧੀ ਨੇ। ਪਹਿਲਾਂ ਜਨਤਾ ਗਵਰਨਮੈਂਟ ਸੀ, ਜਨਤਾ ਗਵਰਨਮੈਂਟ ਟੁੱਟ ਗਈ, ਫਿਰ ਕਾਂਗਰਸ ਦੀ ਸਰਕਾਰ ਆਈ ਸੈਂਟਰ 'ਚ ਵੀ ਤੇ ਸਟੇਟ 'ਚ, ਪੰਜਾਬ 'ਚ ਵੀ। ਦਰਬਾਰਾ ਸਿੰਘ ਨਾਲੇ ਤਾਂ ਪ੍ਰੈਜ਼ੀਡੈਂਟ ਸੀ ਕਾਂਗਰਸ ਦਾ, ਨਾਲੇ ਉਹ ਚੀਫ ਮਿਨਿਸਟਰ ਸੀ ਪੰਜਾਬ ਦਾ। ਇੰਦਰਾ ਗਾਂਧੀ ਉਹਨੂੰ ਕਹਿਣ ਲੱਗੀ ਵੀ ਤੂੰ ਇਹ ਕੇਸ ਵਿਡਰਾ ਕਰ ਲੈ। ਉਹ ਜੇ ਉਹ ਕੇਸ ਰਹਿ ਜਾਂਦਾ, ਇੱਕ ਸੌ ਇੱਕ ਫੀਸਦੀ ਇਹ ਤਿੰਨੇ ਕਲੌਜ਼ ਰੀਆਰਗੇਨਾਈਜੇਸ਼ਨ ਐਕਟ ਦੀਆਂ ਟੁੱਟ ਜਾਣੀਆਂ ਸੀ, ਕਿਉਂਕਿ ਅਲਟਰਾ ਵਾਇਰਸ ਆ, ਅਨਕਨਸਟੀਟਿਊਸ਼ਨਲ ਆ, ਇਹ ਕਨਸਟੀਟਿਊਸ਼ਨ 'ਚ ਐਗਜ਼ਿਸਟ ਨਹੀਂ ਕਰਦੀਆਂ। ਲੇਕਿਨ ਜੋ ਤੁਸੀਂ ਆਪ ਲਿਖ ਕੇ ਦੇਤਾ, ਆਪ ਤੁਸੀਂ ਸਰੈਂਡਰ ਕਰਤਾ, what what the constitution or other people can do, what the judiciary can do? ਤੋ ਉਸ ਵੇਲੇ ਦਰਬਾਰੇ ਨੇ ਬਹੁਤ ਵੱਡੀ ਬਿਟਰੇਲ ਕੀਤੀ ਕਿ ਉਹ ਕੇਸ ਇੰਦਰਾ ਗਾਂਧੀ ਪ੍ਰੈਸ਼ਰ ਦੇ ਅੰਡਰ ਵਿਡਰਾ ਕਰ ਲਿਆ। ਦੂਸਰਾ ਆਇਆ ਜੀ, ਜਿਸ ਨੂੰ ਤੁਸੀਂ ਸੰਤ ਕਹਿੰਦੇ ਹੋ, ਜਿਸ ਨੂੰ ਤੁਸੀਂ ਪੂਜਦੇ ਹੋ, ਉਹ ਕੀ ਹੈ ਜੀ? ਉਹ ਹੈ ਰਾਜੀਵ ਲੌਂਗੋਵਾਲ ਅਕਾਰਡ। ਉਹਦੇ ਵਿੱਚ ਤੁਹਾਡੇ ਸੰਤ ਨੇ, ਜਿਹਨੂੰ ਤੁਸੀਂ ਹੁਣ ਵੀ ਪੂਜਦੇ ਹੋ, ਉਹਨੇ ਲਿਖ ਕੇ ਦਿੱਤਾ, ਨੌਵੀਂ ਕਲੌਜ਼ ਆ ਰਾਜੀਵ ਲੌਂਗੋਵਾਲ ਅਕਾਰਡ ਦੀ, ਕਿ ਮੈਂ ਆਪ ਐਸ ਵਾਈ ਐਲ ਪੱਟ ਕੇ ਦਊਂਗਾ ਉੱਨੀ ਸੌ ਛਿਆਸੀ ਵਿਸਾਖੀ ਤੋਂ ਪਹਿਲਾਂ ਪਹਿਲਾਂ। ਆਹ ਤੁਹਾਡਾ ਸੰਤ, ਆਹ ਤੁਹਾਡਾ ਲੀਡਰ। ਮੈਂ ਤੁਹਾਨੂੰ ਇਸੇ ਕਰਕੇ ਕਹਿ ਰਿਹਾ, don't worship your leaders, condemn them, reject them, abuse them. They have betrayed you. ਅੱਜ ਕੀ ਹੋਇਆ ਜੀ? ਆ ਹੁਣ ਕੀ ਹੋ ਰਿਹਾ ਸਾਰੇ ਪੰਜਾਬ? ਤੁਸੀਂ ਕੇਜਰੀਵਾਲ ਨੂੰ ਆਪਣੀ ਆਤਮਾ ਵੇਚ ਦਿੱਤੀ। ਮੈਂ ਪਿੱਟ ਕੇ ਰਲ ਗਿਆ, ਮੈਂ ਪਿੱਟ ਪਿੱਟ ਕੇ ਬੋਲਿਆ, ਮੈਂ ਕਿਹਾ ਇਸ ਬੰਦੇ ਤੋਂ ਬਚੋ, ਬਹੁਤ ਖਤਰਨਾਕ ਹੈ। He is a very dangerous man, he will ruin you. ਇਹ ਕਲਟਿਸ਼ ਲੀਡਰ ਆ। ਫਿਰ ਮੈਨੂੰ ਸਿੱਖ ਕਹਿਣ ਲੱਗੇ, ਜੀ ਕਲਟਿਸ਼ ਦਾ ਕੀ ਮਤਲਬ ਹੁੰਦਾ? ਮੈਂ ਕਿਹਾ ਵੀ ਮੈਂ ਤੁਹਾਨੂੰ ਏ ਬੀ ਸੀ ਤਾਂ ਪੜਾਉਣੀ ਨਹੀਂ, ਡਿਕਸ਼ਨਰੀ ਨਾਲ ਮੱਥਾ ਮਾਰ ਲਓ, ਦੇਖ ਲਓ ਉਹਦੇ ਚ ਕੀ ਗੱਲ। ਤੁਸੀਂ ਹੁੱਬ ਹੁੱਬ ਕੇ, ਤੁਸੀਂ ਆਪਣਾ ਵੇਚ ਕੇ ਵੋਟਾਂ ਪਾਈਆਂ ਆਮ ਪਾਰਟੀ ਨੂੰ। ਔਰ ਮੈਨੂੰ ਕਹਿਣ ਲੱਗੇ ਲੋਕ, ਮੈਂ ਬਹੁਤ ਸਟੇਟਮੈਂਟਾਂ ਦਿੱਤੀਆਂ ਵੀ ਬਚੋ ਇਹਨਾਂ ਤੋਂ, ਇਹ ਤੁਹਾਨੂੰ ਖਾ ਜਾਣਗੇ, ਇਹ ਤੁਹਾਨੂੰ ਖਤਮ ਕਰ ਦੇਣਗੇ, ਇਹ ਤੁਹਾਨੂੰ ਰੂਇਨ ਕਰ ਦੇਣਗੇ। ਤਾਂ ਉਸ ਵੇਲੇ ਕੀ ਹੋਇਆ ਜੀ? ਮੈਨੂੰ ਕਹਿਣ ਲੱਗੇ ਵੀ ਕੀ ਕਰੀਏ, ਵੀ ਉਧਰਲੇ ਪਾਸੇ ਅਕਾਲੀ ਹੈ, ਇਧਰਲੇ ਪਾਸੇ ਕਾਂਗਰਸ ਆ। ਮੈਂ ਕਿਹਾ ਬਿਲਕੁਲ, ਮੈਂ ਤੁਹਾਨੂੰ ਦੱਸ, ਇੱਕ ਹੰਗ ਅਸੈਂਬਲੀ ਲੈ ਕੇ ਆਓ, ਹੰਗ ਅਸੈਂਬਲੀ ਲੈ ਕੇ ਆਓ ਜਿਸ ਦੇ ਵਿੱਚ ਕਿਸੇ ਪਾਰਟੀ ਦੀ ਐਬਸੋਲੂਟ ਮੈਜੋਰਟੀ ਨਾ ਹੋਵੇ, ਨਾ ਹੋਵੇ, ਕਿਉਂਕਿ ਅਠਾਰਵੀਂ ਸਦੀ ਦੇ ਵਿੱਚ ਸਿੱਖ ਰਾਜ ਕਿਸ ਤਰੀਕੇ ਨਾਲ ਆਇਆ?
ਯਾਦ ਆ ਜੇ ਥੋੜਾ ਬਹੁਤਾ ਇਤਿਹਾਸ ਦੇਖਿਆ ਹੋਵੇ, ਘੋਖਿਆ ਹੋਵੇ, ਪੜ੍ਹਿਆ ਹੋਵੇ, ਤਾਂ ਉਸ ਵੇਲੇ ਇੱਥੇ ਇੱਕ ਵਾਰ ਚੱਲੀ amongst all the contestant parties to ਜਿਹੜੀਆਂ ਮਰਜ ਕਰਨਾ ਚਾਹੁੰਦੀਆਂ ਸੀ ਪੰਜਾਬ ਦੇ ਵਿੱਚ ਐਜ਼ you know ਸੋਵਰਨਸ। ਤਾਂ ਉਸ ਦੇ ਵਿੱਚੋਂ ਮੈਂ ਕਿਹਾ ਸਿੱਖ ਰਾਜ ਨਿਕਲਿਆ। ਖਾਲਸਾ ਜੀ, ਸਿੱਖ ਇਕੱਲੇ ਨਹੀਂ ਸੀ ਲੈ ਸਕਦੇ ਰਾਜ, ਮਾਫ ਕਰਨਾ। ਰਿਐਲਿਟੀ ਇਹ ਹੈ ਇਤਿਹਾਸ ਦੀ, ਕਿਉਂਕਿ ਇੱਕ ਅਨਾਰਕੀ ਪੈਦਾ ਹੋ ਗਈ ਪੰਜਾਬ ਦੇ ਵਿੱਚ, ਉਸ ਤੋਂ ਸਿੱਖ ਨਿਕਲ ਕੇ ਰਾਜੇ ਬਣ ਗਏ, ਬਾਦਸ਼ਾਹ ਬਣ ਗਏ, ਸ਼ਹਿਨਸ਼ਾਹ ਬਣ ਗਏ। ਅੱਜ ਤੁਸੀਂ ਸਾਰਾ ਕੁਝ ਆਪਣਾ ਹੱਥ ਵਢਾ ਦਿੱਤਾ, ਆਪਣਾ ਈਮਾਨ ਵੇਚ ਦਿੱਤਾ, ਆਪਣਾ ਫਿਊਚਰ ਵੇਚ ਦਿੱਤਾ। ਆ ਹੁਣੇ ਕਹਿ ਕੇ ਗਏ ਆ ਨਾ ਆਪਣੇ ਚੌੜਾ ਜੀ, ਕਿਸ ਤਰੀਕੇ ਨਾਲ ਐਨਕਾਊਂਟਰ ਕਿਉਂ ਹੋ ਰਿਹਾ? ਐਨਕਾਊਂਟਰ ਕਰਨਗੇ ਉਹ ਐਨਕਾਊਂਟਰ, ਕਿਉਂਕਿ ਤੁਸੀਂ ਆਪਣਾ ਆਪ ਬਣਾ ਦਿੱਤਾ, ਆਪਣਾ ਆਪ ਸਾਰਾ ਕੁਝ ਉਹਨਾਂ ਨੂੰ ਚੁਗਾ ਦਿੱਤਾ। ਇਹ ਗਲਤੀ ਕਿਹਦੀ ਹੈ ਜੀ? ਦੱਸੋ ਕਿਹਦੀ ਗਲਤੀ ਹੈ? ਔਰ ਮੈਨੂੰ ਗਾਲਾਂ ਕੱਢੀਆਂ, ਅਬਿਊਜ਼ਸ ਔਰ ਗੰਦੀਆਂ ਗਾਲਾਂ ਕੱਢੀਆਂ ਕਿ ਤੂੰ ਇਹ ਕੀ ਬੋਲ ਰਿਹਾ, ਤੂੰ ਇਹ ਕੀ ਕਹਿ ਰਿਹਾ। ਅੱਛਾ, ਹੁਣ ਬਾਅਦ ਚ ਮੈਨੂੰ ਕਹਿੰਦੇ ਆ ਜੀ ਸਾਡੀ ਸਾਨੂੰ ਮਾਫ ਕਰੋ ਸਾਤੋਂ ਹੋਈ। ਮੈਂ ਖਾਓ ਖੇ ਖਾਓ ਖੇ, ਤੁਹਾਨੂੰ ਵੱਢ ਕੇ ਸਿੱਟੂ, ਤੁਹਾਡਾ ਸਾਰਾ ਪੈਸਾ ਲੁੱਟ ਕੇ ਲੈ ਜੂ ਬਾਣੀਆ, ਸਾਰਾ ਪੈਸਾ ਲੁੱਟ ਕੇ ਲੈ ਜੂ। ਆ ਹੁਣ ਦੇਖੋ ਕੀ ਹੈ, ਪਹਿਲਾਂ ਤਾਂ ਤੁਹਾਡੀ ਹੁਣ ਸ਼ਾਮਲਾਟਾਂ ਦੇ ਉੱਤੇ ਆ ਗਿਆ, ਉਹ ਤੋਂ ਮੁੱਕਰਿਆ, ਸ਼ਾਮਲਾਟਾਂ ਤੇ ਆ ਗਿਆ। ਔਰ ਉਹਨੇ ਆਲਰੇਡੀ ਆਕਸ਼ਨ ਦੀ ਸਟੇਟਮੈਂਟ ਜਿਹੜੀ ਦੇ ਦਿੱਤੀ ਹੈ ਔਰ ਉਹਨੇ ਕਿਹਾ ਵੀ ਅਸੀਂ ਸਾਰੀਆਂ ਆਹ ਪ੍ਰਾਪਰਟੀਆਂ ਆਕਸ਼ਨ ਕਰਾਂਗੇ, ਤੁਹਾਡੇ ਕੋਲ ਛੱਡਣਾ ਕੱਖ ਨਹੀਂ। ਔਰ ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਤੁਸੀਂ ਆਪ ਜ਼ਿੰਮੇਵਾਰ ਹੋ। ਕਰੋੜਾਂ ਰੁਪਈਆ, ਕਰੋੜਾਂ ਰੁਪਈਆ। ਇੱਕ ਬੀਬੀ ਕੋਈ ਮਾਨ ਆ, ਮੈਂ ਤਾਂ ਟੀਵੀ ਤੇ ਦੇਖਿਆ ਸੀ, ਐਨਡੀਟੀਵੀ ਤੇ, ਉਸ ਨੇ ਤਿੰਨ ਕਰੋੜ ਰੁਪਈਆ ਦਿੱਤਾ, ਤਿੰਨ ਕਰੋੜ ਰੁਪਈਆ ਉਸ ਵੇਲੇ ਵਾਈਟ, ਕੈਨੇਡਾ ਦੀ ਆ ਕੋਈ ਔਰਤ। ਇਮੇਜਿਨ, ਇਮੇਜਿਨ। ਤੋ ਮੇਰਾ ਮਤਲਬ ਕਹਿਣ ਦਾ ਇਹ ਹੈ, ਬਗੈਰ ਅੱਖਰ ਤੋਂ, ਬਗੈਰ ਸਿੰਸੈਰਿਟੀ ਤੋਂ, ਬਗੈਰ ਸੂਝ ਤੋਂ, ਬਗੈਰ ਸਮਝ ਤੋਂ ਤੁਸੀਂ ਖੇਹ ਖਾਓਗੇ, ਤੁਸੀਂ ਲੁੱਟ ਜਾਓਗੇ, ਤੁਸੀਂ ਖਤਮ ਹੋ ਜਾਓਗੇ। ਕੋਈ ਐਸਾ ਵਕਤ ਆਏਗਾ ਜਿੱਥੇ ਤੁਹਾਨੂੰ ਕੋਈ ਹਾ ਦਾ ਨਾਰਾ ਮਾਰਨ ਵਾਲਾ ਵੀ ਨਹੀਂ। ਤੋ ਮੈਂ ਕੀ ਬਾਰ-ਬਾਰ ਕਹਿਣਾ ਸਿੱਖੋ, ਅੱਖਰ ਦੇ ਲੜ ਲਾਓ, ਅੱਖਰ ਦੇ ਲੜ ਲੱਗੋ। ਅੱਖਰ ਤੋਂ ਬਗੈਰ ਤੁਸੀਂ ਬਿਲਕੁਲ, ਤੁਸੀਂ ਕਿਹਦੇ ਨਾਲ ਲੜ ਰਹੇ ਹੋ? ਕਿਹਦੇ ਨਾਲ ਕਿਹਦੇ ਨਾਲ ਫਾਈਟ ਆ ਤੁਹਾਡੀ? ਬ੍ਰਾਹਮਣ ਨਾਲ, ਜਿਹੜਾ ਅੱਖਰ ਦਾ ਹੀ ਮਾਹਰ, ਜਿਹੜਾ ਅੱਖਰ ਦੇ ਨਾਲ ਜੁੜਿਆ ਹੋਇਆ, ਉਸ ਨੇ ਤੁਹਾਡੇ ਨਾਲ ਹਰ ਪਹਿਲੂ ਤੇ ਬਿਟਰੇਲ। ਸੰਤ ਲੌਂਗੋਵਾਲ, ਉਹਦੀ ਕੀ ਔਕਾਤ? ਘਟੀਆ ਕਿਸਮ ਦਾ ਆਦਮੀ, ਨਾ ਸੰਤ ਨਾ ਕਿਸੇ ਕਿਸਮ ਦਾ ਹੋਰ ਉਹਦੇ ਚ ਕੋਈ ਲਿਆਕਤ ਜਾਂ ਕੋਈ ਸੂਝ ਜਾਂ ਸਮਝ। ਉਸ ਨੇ ਤੁਹਾਨੂੰ ਨਿਚੋੜ ਕੇ ਸਿੱਟ ਦਿੱਤਾ। ਰਾਜੀਵ ਲੌਂਗੋਵਾਲ, ਕਦੇ ਤੁਸੀਂ ਰਾਜੀਵ ਲੌਂਗੋਵਾਲ ਪੜ੍ਹੇ ਹੀ ਨਹੀਂ, ਮਾਫ ਕਰ।
ਉਹਨੂੰ ਜਾਈ ਜਾਂਦੇ ਹੋ। ਹੁਣ ਵੀ ਗਏ, ਹੁਣ ਵੀ ਮੈਂ ਸਟੇਟਮੈਂਟਾਂ ਦਿੱਤੀਆਂ, ਦੋਨੇ ਪਾਰਟੀਆਂ ਗਈਆਂ। ਆ ਜਿਹੜਾ ਨਵਾਂ ਇੱਕ ਹੋਰ ਅਕਾਲੀ ਦਲ ਜਿਹਾ ਬਣਾਇਆ, ਉਹ ਵੀ ਗਿਆ, ਆ ਪਹਿਲਾ ਅਕਾਲੀ ਦਲ ਵੀ ਗਿਆ। ਤੋ ਮੇਰਾ ਮਤਲਬ ਹੁਣ ਕਿਹਨੂੰ ਕਹੀਏ, ਕਿਹਦੇ ਗਲ ਜਾ ਕੇ ਰੋਈਏ, ਕਿਹਨੂੰ ਪਿੱਟੀਏ? ਕਸੂਰਵਾਰ ਤੁਸੀਂ ਆਪ ਹੋ। ਤੁਸੀਂ ਇਸ ਗੱਲ ਦੇ ਗੁਨਾਹਗਾਰ ਹੋ। ਤੁਹਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ। ਵੋਟਾਂ ਕਿਹਨੂੰ ਪਾਈਆਂ ਆਮ ਪਾਰਟੀ ਨੇ? ਕਿਹਨੂੰ ਪਾਈਆਂ ਆਮ ਪਾਰਟੀ? ਆਮ ਪਾਰਟੀ ਨੇ ਵੋਟਾਂ ਕਿਹਨੂੰ ਕੀ ਕਿਹਨੇ ਪਾਈਆਂ? ਤੁਸੀਂ ਪਾਈਆਂ, ਨਾਲੇ ਪੈਸਾ ਦਿੱਤਾ, ਘਰ ਬਾਰ ਲੁਟਾਤਾ ਤੁਸੀਂ। ਉਹ ਇੱਕ ਬਾਣੀਆ ਤੁਹਾਨੂੰ ਲੁੱਟ ਕੇ ਲੈ ਗਿਆ, ਧੇਲੇ ਦਾ ਬਾਣੀਆ। ਔਰ ਤੁਸੀਂ ਇਹ ਨਹੀਂ ਸਮਝਿਆ, ਉਹ ਜਿਹੜਾ ਕੀ ਆ ਜੀ, ਉਹ ਵਕੀਲ ਸੁਭਾਸ਼ ਜੀ, ਕੀ ਉਹਦਾ ਨਾਂ, ਜਿਨ੍ਹਾਂ ਨੇ ਤਿੰਨ ਕਰੋੜ ਦਿੱਤਾ ਸੀ ਇਹਨਾਂ ਨੂੰ ਆਮ ਪਾਰਟੀ ਨੂੰ, ਕੀ ਉਹਦਾ ਨਾਮ ਸੁਪਰੀਮ ਕੋਰਟ ਦਾ ਵਕੀਲ ਆ ਜਿਹੜਾ ਸ਼ਾਂਤੀ ਭੂਸ਼ਣ, ਸ਼ਾਂਤੀ ਭੂਸ਼ਣ ਨੇ ਤਿੰਨ ਕਰੋੜ ਰੁਪਈਆ ਵਾਈਟ ਮਨੀ ਦਿੱਤੀ ਇਸ ਆਦਮੀ ਨੂੰ, ਔਰ ਇਹਨੇ ਜਿਵੇਂ ਮੱਖਣ ਚੋਂ ਵਾਲ ਕੱਢੀ ਦਾ ਐਂ ਕੱਢ ਕੇ ਮਾਰੇ, ਐਂ ਕੱਢ ਕੇ ਮਾਰੇ। ਕਿੱਥੇ ਆ ਜੀ, ਕਿੱਥੇ ਆ ਭੂਸ਼ਣ? ਕੌਣ ਪੁੱਛਦਾ ਭੂਸ਼ਣ ਨੂੰ? ਅੱਜ ਤੁਹਾਨੂੰ ਇਹ ਲੁੱਟ ਰਿਹਾ, ਦੋਨੇ ਹੱਥੀਂ ਲੁੱਟ ਰਿਹਾ ਔਰ ਤੁਹਾਡੇ ਬੱਚਿਆਂ ਨੂੰ ਮਰਵਾ ਰਿਹਾ, ਤੁਹਾਡੇ ਬੱਚਿਆਂ ਨੂੰ ਮਰਵਾ ਰਿਹਾ, ਕਿਉਂਕਿ ਤੁਸੀਂ ਆਪਣਾ ਸਾਰਾ ਕੁਝ ਉਹਨੂੰ ਦੇ ਦਿੱਤਾ, ਤੁਸੀਂ ਸਾਰਾ ਕਾਨੂੰਨ ਉਹਨੂੰ ਦਿੱਤਾ, ਸਾਰਾ ਕਨਸਟੀਟਿਊਸ਼ਨ, ਸਾਰੀ ਸਟੇਟ। ਇੱਕ ਉੱਲੂ ਬੰਦਾ ਤੁਸੀਂ, ਉੱਲੂ ਉਹਦੇ। ਮੈਂ ਜਿਸ ਦਿਨ ਇਹਨੇ ਸਹੁੰ ਖਾਧੀ ਔਰ ਇਹ ਬੰਦਾ ਜਿਹੜਾ ਭਗਵੰਤ ਮਾਨ ਆ ਨਾ, ਦੋਨਾਂ ਦੇ ਪੈਰਾਂ ਦੇ ਵਿੱਚ ਰੁਲਦਾ ਦੇਖਿਆ, ਪੈਰਾਂ ਵਿੱਚ ਰੁਲਦਾ ਦੇਖਿਆ। ਆਹ ਤੁਹਾਡੀ ਸੋਵਰੇਨਟੀ, ਆਹ ਤੁਹਾਡੀ ਅਣਖ ਆ, ਆਹ ਤੁਹਾਡਾ ਇਤਿਹਾਸ। What are you? ਕੌਣ ਜ਼ਿੰਮੇਵਾਰ ਆ? ਦੱਸੋ ਕੌਣ ਜ਼ਿੰਮੇਵਾਰ? ਮੈਨੂੰ ਆਵਾਜ਼ ਦਿਓ, ਕੌਣ ਜ਼ਿੰਮੇਵਾਰ ਆ?